ਭਾਵੁਕ ਹੋ ਗਏ ਆ।
ਰੋਣਾ ਨਹੀਂ ਹੈਗਾ, ਅਸੀਂ ਹਮੇਸ਼ਾ ਹੀ ਤੁਹਾਡੇ ਨਾਲ ਰਵਾਂਗੇ।
ਉਹ ਦੁਖੀ ਆ।
ਮੈਂ ਤੁਹਾਨੂੰ ਦੱਸਦਾ ਕਿ ਇਹ ਜਿਹੜਾ ਦੁੱਖ ਹੈਗਾ, ਇਹ ਬਹੁਤ ਜਲਦੀ ਖਤਮ ਹੋਣ ਵਾਲਾ ਨਹੀਂ ਹੈਗਾ, ਕਿਉਂਕਿ ਕਈਆਂ ਦੇ ਘਰ ਡਿੱਗ ਗਏ, ਕਈਆਂ ਦੇ ਜੀਅ ਵੀ ਇਸ ਸਥਾਨ ਤੋਂ ਚਲੇ ਗਏ ਨੇ, ਕਈਆਂ ਦਾ ਮਾਲੀ ਨੁਕਸਾਨ ਇਸ ਤਰੀਕੇ ਦਾ ਹੋਇਆ ਕਿ ਉਹ 6 ਮਹੀਨੇ ਉੱਠ ਨਹੀਂ ਸਕਦੇ। ਇਸ ਕਰਕੇ ਮੈਂ ਸਾਰੇ ਲੋਕਾਂ ਨੂੰ ਕਹੂੰਗਾ ਕਿ ਖਾਣਾ, ਰਾਸ਼ਨ ਬਹੁਤ ਕੁਛ ਆਇਆ, ਜਿਹੜੀਆਂ ਉਹਨਾਂ ਦੀਆਂ ਨੀਡ ਦੀਆਂ ਚੀਜ਼ਾਂ ਨੇਗੀਆਂ, ਆਪਣੇ ਫੰਡਸ ਦੇ ਵਿੱਚੋਂ ਉਹ ਚੀਜ਼ਾਂ ਉਹਨਾਂ ਨੂੰ ਪ੍ਰੋਵਾਈਡ ਕਰਾਈਆਂ ਜਾਣ। ਜਿਹੜੀਆਂ ਅਸੀਂ ਗਰਾਊਂਡ ਤੇ ਫਿਰਦੇ ਹਾਂ ਇਸ ਵੇਲੇ, ਕਈ ਲੋਕਾਂ ਦੇ ਬਾਲੇ ਟੁੱਟੇ ਹੋਏ ਨੇ ਘਰਾਂ ਦੇ, ਕਈਆਂ ਦੇ ਘਰ ਦੇ ਵਿੱਚ ਕੰਬਲ ਨਹੀਂ ਬਚਿਆ, ਕਈਆਂ ਦੇ ਘਰ ਦੇ ਵਿੱਚ ਕੋਈ ਬਿਸਤਰਾ ਨਹੀਂ ਬਚਿਆ, ਮੰਜਾ ਨਹੀਂ ਬਚਿਆ। ਕਈਆਂ ਨੂੰ ਇਹੋ ਜਿਹੀਆਂ ਚੀਜ਼ਾਂ ਦੀ ਵੀ ਲੋੜ ਪੈ ਰਹੀ ਹੈ ਕਿ ਉਹਨਾਂ ਦੇ ਘਰ ਭਾਂਡੇ ਨਹੀਂ ਹੈਗੇ, ਭਾਂਡੇ ਰੁੜ ਗਏ ਪਾਣੀ ਦੇ ਵਿੱਚ। ਸੋ ਖਾਣਾ ਪੀਣਾ ਬਹੁਤ ਪੰਜਾਬ ਦੇ ਵਿੱਚ ਆਇਆ ਗਾ, ਰਾਸ਼ਨ ਬਹੁਤ ਟਰੱਕ ਭਰ ਭਰ ਕੇ ਆਇਆ। ਇਹਨਾਂ ਚੀਜ਼ਾਂ ਦੀ ਜਿਹੜੀ ਨੀਡ ਹੈਗੀ ਹੈ, ਉਹ ਹਲੇ ਥੋੜ੍ਹੇ ਸਮੇਂ ਦੇ ਵਿੱਚ ਪੂਰਤੀ ਹੋਣ ਵਾਲੀ ਨਹੀਂ ਹੈਗੀ।
ਧੰਨਵਾਦ ਹੈ ਵੀ ਤੁਹਾਡੇ ਤਾਂ ਅਸੀਂ ਪੈਰਾਂ ਵਰਗੇ ਵੀ ਨਹੀਂ ਹੈਗੇ, ਤੁਸੀਂ ਇੰਨੀ ਸੇਵਾ ਕਰ ਰਹੇ ਹੋ।
ਉਹ ਮਾਲਕ ਦੀ ਕਿਰਪਾ।
ਰੱਬ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ, ਚੜ੍ਹਦੀ ਕਲਾ ਚ ਰੱਖੇ।
ਚਲੋ ਪਾਣੀ ਘੁੱਟ ਘੁੱਟ ਪੀ ਜਾਓ, ਚਲੋ ਬੰਬੀ ਤੇ ਹੈ ਨੀ ਗੀ, ਮੋਟਰ ਤੇ ਹੈ ਨੀ ਗੀ, ਨਲਕੇ ਦਾ ਪਾਣੀ ਹੈਗਾ ਜੇ, ਮੋਟਰ ਤੇ ਹੈ ਨੀ, ਨਲਕੇ ਦਾ ਪਾਣੀ ਹੈ,
ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਤੁਸੀਂ ਭਾਵੁਕ ਨਾ ਹੋਵੋ, ਕੋਈ ਨਾ, ਸਭ ਕੁਝ ਠੀਕ ਹੋ ਜਾਣਾ, ਸਭ ਕੁਝ ਠੀਕ ਹੋ ਜਾਣਾ, ਸਭ ਕੁਝ ਠੀਕ ਹੋ ਜਾਣਾ।
ਨਲਕੇ ਦਾ ਪਾਣੀ ਤਾਂ।
ਅਸੀਂ ਆਉਂਦੇ ਜਾਂਦੇ ਰਵਾਂਗੇ ਤੁਹਾਡੇ ਕੋਲ।
ਆਇਓ ਜੀ।
ਡੋਰ ਜਾ ਰਹੇ ਆ ਸਾਰੇ ਪਿੰਡਾਂ ਦੇ ਵਿੱਚ, ਹਰ ਇੱਕ ਜਗ੍ਹਾ ਤੇ। ਸੋ ਇੱਥੇ ਬਹੁਤ ਜ਼ਿਆਦਾ ਜਿਹੜੇ ਆ ਹੜ੍ਹਾਂ ਨੇ ਘਰਾਂ ਨੂੰ ਨੁਕਸਾਨ ਪਹੁੰਚਾਇਆ ਸੀ ਔਰ ਜਿੰਨਾ ਵੀ ਉਹਨਾਂ ਕੋ ਡੋਰ ਜਾ ਰਹੇ ਆ ਸਾਰੇ ਪਿੰਡਾਂ ਦੇ ਵਿੱਚ, ਹਰ ਇੱਕ ਜਗ੍ਹਾ ਤੇ। ਸੋ ਇੱਥੇ ਬਹੁਤ ਜ਼ਿਆਦਾ ਜਿਹੜੇ ਆ ਹੜ੍ਹਾਂ ਨੇ ਘਰਾਂ ਨੂੰ ਨੁਕਸਾਨ ਪਹੁੰਚਾਇਆ ਸੀ ਔਰ ਜਿੰਨਾ ਵੀ ਉਹਨਾਂ ਕੋ ਹੋ ਰਿਹਾ ਆ, ਉਹ ਸਾਰੇ ਆਪਣਾ ਜਿਹੜਾ ਆ ਘਰ ਘਰ ਜਾ ਕੇ ਜਿਹੜੇ ਲੋਕਾਂ ਨੂੰ ਲੋੜ ਆ ਸਮਾਨਾਂ ਦੀ ਜਾਂ ਹੋਰ ਵੀ ਕਿਸੇ ਤਰ੍ਹਾਂ ਦੀ ਲੋੜ ਆ, ਉਹਨੂੰ ਪੂਰਾ ਕਰ ਰਹੇ ਆ।
ਅੱਜ ਜਿਹੜਾ ਵਾ ਲੋਕਾਂ ਦੀ ਜ਼ਰੂਰਤ ਲਈ ਸਮਾਨ ਲੈ ਕੇ ਅੱਜ ਡੇਰਾ ਬਾਬਾ ਨਾਨਕ ਦੇ ਵਿੱਚ ਪਹੁੰਚੇ ਨੇ।
ਦੇਖ ਰਹੇ ਹੋ ਪੰਜਾਬ ਪਾਵਰ ਨਿਊਜ਼ ਤੇ ਬੜੀ ਹੀ ਨੇਕ ਰੂਹ ਜਿਹੜੇ ਫਿਰੋਜ ਖਾਨ ਸਾਹਿਬ ਖੁਦ ਜਿਹੜੇ ਆ ਡੇਰਾ ਬਾਬਾ ਨਾਨਕ ਦੇ ਜਿਹੜੇ ਪਿੰਡਾਂ ਦੇ ਵਿੱਚ ਡੋਰ ਟੂ ਡੋਰ ਜਿਹੜੇ ਆ ਉਹ ਲੋੜਵੰਦ ਲੋਕਾਂ ਨੂੰ ਡੋਰ ਜਾ ਰਹੇ ਆ ਸਾਰੇ ਪਿੰਡਾਂ ਦੇ ਵਿੱਚ, ਹਰ ਇੱਕ ਜਗ੍ਹਾ ਤੇ। ਸੋ ਇੱਥੇ ਬਹੁਤ ਜ਼ਿਆਦਾ ਜਿਹੜੇ ਆ ਹੜ੍ਹਾਂ ਨੇ ਘਰਾਂ ਨੂੰ ਨੁਕਸਾਨ ਪਹੁੰਚਾਇਆ ਸੀ ਔਰ ਜਿੰਨਾ ਵੀ ਉਹਨਾਂ ਕੋ ਹੋ ਰਿਹਾ ਆ, ਉਹ ਸਾਰੇ ਆਪਣਾ ਜਿਹੜਾ ਆ ਘਰ ਘਰ ਜਾ ਕੇ ਜਿਹੜੇ ਲੋਕਾਂ ਨੂੰ ਲੋੜ ਆ ਸਮਾਨਾਂ ਦੀ ਜਾਂ ਹੋਰ ਵੀ ਕਿਸੇ ਤਰ੍ਹਾਂ ਦੀ ਲੋੜ ਆ, ਉਹਨੂੰ ਪੂਰਾ।
ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਗਰੀਬਾਂ ਦੀ ਸੁਣੀ ਆਣ ਕੇ।
ਗਰੀਬ ਥੋੜ੍ਹੀ ਹੋ ਤੁਸੀਂ,
ਤੁਹਾਨੂੰ ਮਹਾਰਾਜ ਵੱਡੀ ਵੱਡੀ ਉਮਰ ਕਰੇ, ਤੁਹਾਨੂੰ ਮਹਾਰਾਜ ਜ਼ਿੰਦਗਾਨੀ ਬਖਸ਼ੇ, ਤੁਹਾਡੀਆਂ ਉਮਰਾਂ ਬਖਸ਼ੇ।
ਇਹ ਵਕਤ ਹੈ। ਆ ਲਓ ਇੱਕ ਡਿਨਰ, ਆ ਬਹੁਤ ਸੋਹਣਾ ਡਿਨਰ ਸੈੱਟ ਹੈਗਾ, ਲਓ ਆ ਲਓ।
ਤੁਸੀਂ ਆਉਂਦੇ ਤੁਸੀਂ ਆਉਂਦੇ ਰਹੋ, ਸਾਡੀ ਗਰੀਬਾਂ ਦੀ ਸੇਵਾ ਕਰਦੇ ਰਹੋ, ਅਸੀਂ ਤੁਹਾਡੇ ਨਾਲ ਹੀ।
ਆ ਤੁਸੀਂ ਬਾਲੇ ਵੀ ਪਵਾ ਲਿਓ, ਬਾਲੇ ਵੀ ਬਾਲੇ ਵੀ ਪਵਾ ਲਿਓ, ਬਾਲੇ ਵੀ ਪਵਾ ਲਿਓ, ਬਸ ਬਸ।
ਤੁਹਾਡੀ ਬਹੁਤ
ਸੋ ਬਹੁਤ ਹੀ ਦਰਿਆ ਦਿਲ ਇਨਸਾਫ, ਆਪਾਂ ਖੁਦ ਭਾਵੁਕ ਹੋ ਗਏ ਆ ਵੀ ਜਿਵੇਂ ਕਹਿੰਦੇ ਆ ਵੀ ਅੱਖਾਂ ਚੋਂ ਹੰਝੂ ਨਿਕਲਣ ਵਾਲਾ ਕੰਮ ਹੋ ਗਿਆ ਆ।